ਹਾਂਜੀ, ਵੱਜ ਗਏ ਨੇ ਪੌਣੇ ਸੱਤ ਤੇ ਆਪਾਂ ਲੱਗੇ ਜੀ ਇੱਕ ਵੀਡੀਓ ਬਣਾਉਣ। ਜੇਕਰ ਵੀਡੀਓ ਵਧੀਆ ਲੱਗੀ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਆਪਾਂ ਅੱਜ ਆਏ ਜੀ ਫੁਲਵਾੜੀ ਦੇ ਵਿੱਚ ਤੇ ਫੁਲਵਾੜੀ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਬਈ ਕਿਵੇਂ ਆਪਣੇ ਸਬਜ਼ੀ ਲੱਗੀ ਹੈ ਤੇ ਕਿਸ ਤਰ੍ਹਾਂ ਦੇ ਇੱਥੇ ਪੌਦੇ ਲੱਗੇ ਹੋਏ ਹਨ। ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਜਿਹੜੇ ਹੈਗੇ ਨੇ ਪੌਦੇ, ਉਹ ਵਿੱਚ ਹੀ ਸਬਜ਼ੀ ਹੈ ਔਰ ਵਿੱਚ ਹੀ ਜਿਵੇਂ ਹੈਗੇ ਨੇ ਵੀ ਫਲ ਵਾਲੇ ਪੌਦੇ ਹੈਗੇ। ਤੇ ਇਹਦੇ ਵਿੱਚ ਕੁਛ ਆਪਾਂ ਨੇ ਤੁਹਾਨੂੰ ਸਬਜ਼ੀ ਪਹਿਲਾਂ ਦਿਖਾਈ ਸੀ ਤੇ ਕੁਛ ਆਪਾਂ ਅੱਜ ਦੇਖਾਂਗੇ। ਉਹਦੇ ਵਿੱਚ ਹੈਗਾ ਜੀ ਆਪਣੇ ਦੇਖੋ ਜਿਵੇਂ ਹੁਣ ਮਿਰਚਾਂ ਲੱਗੀਆਂ ਨੇ, ਮਿਰਚਾਂ ਨੇ ਬਹੁਤ ਜ਼ਿਆਦਾ ਫਲ ਚੱਕਿਆ। ਤੇ ਜਿਵੇਂ ਮਰਜ਼ੀ ਹਰੀ ਮਿਰਚ ਖਾਓ, ਚਟਣੀ ਬਣਾਓ, ਜੋ ਵੀ ਵਧੀਆ ਲੱਗੇ ਤੁਸੀਂ ਹਰੀਆਂ ਮਿਰਚਾਂ ਚਟਣੀ ਬਣਾ ਕੇ ਜਾਂ ਹਰੀ ਮਿਰਚ ਰੋਟੀ ਨਾਲ ਖਾ ਕੇ ਆਨੰਦ ਮਾਣ ਸਕਦੇ ਹੋ। ਤੇ ਇਹ ਹੈਗਾ ਜੀ ਆਪਣਾ ਚਲਾਈ ਦਾ ਪੌਦਾ, ਜਿਹਦਾ ਆਪਾਂ ਕਰਦੇ ਹਾਂ ਜੀ ਸਾਗ। ਅੱਜ ਕੱਲ੍ਹ ਵੀ ਇਹਦਾ ਸਾਗ ਬਣ ਜਾਂਦਾ ਤੇ ਸਾਗ ਵੀ ਬਹੁਤ ਟੇਸਟੀ ਬਣਦਾ। ਤੇ ਬਾਕੀ ਹੁਣ ਆਪਣੇ ਕੱਦੂ ਤੇ ਤੋਰੀਆਂ ਦੇਖੋ ਜੀ, ਇਹਨਾਂ ਨੇ ਵੀ ਫਲ ਚੱਕ ਰੱਖਿਆ। ਕੱਦੂ ਛੋਟੇ ਛੋਟੇ ਵੀ ਲੱਗੇ ਹੋਏ ਆ ਤੇ ਵੱਡੇ ਵੀ ਲੱਗੇ ਹੋਏ ਆ। ਬਾਕੀ ਤੁਹਾਨੂੰ ਦਿਖਾਉਂਦੇ ਜੀ, ਇਹ ਹੈਗੇ ਆਪਣੇ ਫੁੱਲਾਂ ਦੇ ਪੌਦੇ, ਬਹੁਤ ਸੋਹਣੇ ਫੁੱਲ ਲੱਗਦੇ ਇਹਨਾਂ ਨੂੰ। ਇਹ ਹੈਗਾ ਜੀ ਬੋਟਲ ਵ੍ਰਿਕਸ਼, ਇਹਦੇ ਉੱਤੇ ਆਪਾਂ ਨੇ ਹੈਂਗਿੰਗ ਵਾਲੇ ਪੌਦੇ ਲਟਕਾਏ ਹੋਏ ਆ, ਇਹ ਵੀ ਬਹੁਤ ਜ਼ਿਆਦਾ ਵਧੀਆ ਲੱਗਦੇ ਆ ਦਰਖਤ ਦੇ ਉੱਤੇ ਟੰਗੇ ਹੋਏ। ਤੇ ਇਹ ਹੈਗਾ ਜੀ ਆਪਣੇ ਕੋਲੇ ਗੁਲਹਰ ਦੇ ਪੌਦੇ, ਇਹ ਸਾਰੇ ਗੁਲਹਰ ਦੇ ਪੌਦੇ ਆ। ਤੇ ਇਹਦੇ ਵਿੱਚੋਂ ਇਹ ਹੈਗਾ ਜੀ ਸੁਖਦਰਸ਼ਨ, ਤੇ ਸੁਖਦਰਸ਼ਨ ਦੇ ਪੌਦੇ ਲੱਗੇ ਹੋਏ ਆ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਤੁਸੀਂ ਸੁਖਦਰਸ਼ਨ ਦੇ ਗੁਣਾਂ ਬਾਰੇ ਵੀ ਦੱਸੋ। ਤਾਂ ਸੁਖਦਰਸ਼ਨ ਦੇ ਜਿਹੜੇ ਹੈਗੇ ਬਹੁਤ ਗੁਣ ਹੁੰਦੇ ਆ। ਤੇ ਸੁਖਦਰਸ਼ਨ ਦੇ ਗੁਣਾਂ ਦਾ ਤਾਂ ਸਭ ਤੋਂ ਵੱਧ ਵਰਤੋਂ ਆਪਾਂ ਕੰਨ 'ਚ ਪਾਉਣ ਵਾਸਤੇ ਕੀਤਾ ਜਾਂਦਾ। ਜਦੋਂ ਕਿ ਕਈ ਵਾਰੀ ਆਪਣੇ ਘਰੇ ਜਾਂ ਰਾਤ ਬਰਾਤੇ ਕਿਸੇ ਬੱਚੇ ਨੂੰ ਜਾਂ ਬਜ਼ੁਰਗ ਨੂੰ ਜਾਂ ਖੁਦ ਆਪਾਂ ਨੂੰ, ਹੈ ਨਾ, ਕੋਈ ਇਹੋ ਜਿਹੀ ਪ੍ਰੋਬਲਮ ਹੋ ਜਾਏ ਕਿ ਕੰਨ ਦੁਖਣ ਲੱਗ ਜੇ, ਤਾਂ ਆਪਣੇ ਕੋਲੇ ਹੋਰ ਕੁਛ ਨਹੀਂ ਹੁੰਦਾ। ਜੇਕਰ ਸੁਖਦਰਸ਼ਨ ਦਾ ਪੌਦਾ ਆਪਣੇ ਕੋਲ ਘਰੇ ਲੱਗਿਆ ਹੋਇਆ, ਤਾਂ ਆਪਾਂ ਉਸਨੂੰ ਕੁੱਟ ਕੇ ਥੋੜ੍ਹਾ ਜਿਹਾ ਕਿਸੇ ਭਾਂਡੇ ਦੇ ਵਿੱਚ ਅਤੇ ਉਹਦੀਆਂ ਦੋ ਬੂੰਦਾਂ ਰਸ ਦੀਆਂ ਕੱਢ ਕੇ ਆਪਣੇ ਕੰਨ ਦੇ ਵਿੱਚ ਪਾ ਲਈਏ, ਤਾਂ ਨਾਲ ਦੀ ਨਾਲ ਕੀ ਹੈ, ਦਰਦ ਬੰਦ ਹੋ ਜਾਂਦਾ ਅਤੇ ਆਪਾਂ ਆਰਾਮ ਦੀ ਨੀਂਦ ਸੌਂ ਜਾਂਦੇ ਹਾਂ, ਹੈ ਨਾ। ਲਓ, ਬਾਕੀ ਹੈਗਾ ਜੀ, ਇਹ ਹੈਗਾ ਜੀ ਆਪਣੇ ਕੋਲੇ ਨਰਮੇ ਦਾ ਪੌਦਾ। ਨਰਮੇ ਦਾ ਪੌਦਾ ਦੇਖੋ, ਟੀਂਡੇ ਲੱਗ ਰਹੇ ਨੇ ਨਰਮੇ ਨੂੰ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਥੋੜ੍ਹੀ ਥੋੜ੍ਹੀ ਸਬਜ਼ੀ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਕੁ ਤੁਹਾਡੇ ਕੋਲ ਜਗ੍ਹਾ ਹੈਗੀ ਹੈ, ਤੁਸੀਂ ਆਪਣੀ ਔਰਗੈਨਿਕ ਸਬਜ਼ੀ ਲਗਾਓ ਤੇ ਸਰੀਰ ਦੀ ਤੰਦਰੁਸਤੀ ਪਾਓ। ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ ਜੀ।